ਅੱਜ ਦੀ ਸਵੇਰੇ ਇੱਕ ਮਤਲਬ ਟਰੱਕ ਹੈ ਜਿਹੜਾ ਉਹ ਸਰੰਦ ਅ ਸਰੰਦ ਥਾਣੇ ਵਾਲੀ ਸਾਈਡ ਤੋਂ ਰੋਂਗ ਸਾਈਡ ਆ ਰਿਹਾ ਸੀਗਾ ਤੇ ਇੱਕ ਆਟੋ ਚਾਲਕ ਹੈ ਜਿਹੜਾ ਉਹ ਕੁ ਸਵਾਰੀਆਂ ਜਿਹੜੀਆਂ ਰੇਲਵੇ ਸਟੇਸ਼ਨ ਤੋਂ ਲੈ ਕੇ ਮੰਡੀ ਗੋਵਿੰਦਗੜ ਵੱਲ ਨੂੰ ਜਾ ਰਹੀ ਸੀ ਜਿਵੇਂ ਜਿਹੜਾ ਆਟੋ ਚਾਲਕ ਹੈ ਉਹ ਰੇਲਵੇ ਸਟੇਸ਼ਨ ਤੋਂ ਮੰਡੀ ਗੋਵਿੰਦਗੜ ਨੂੰ ਮੋੜਨ ਲੱਗਿਆ ਤਾਂ ਰੋਂਗ ਸਾਈਡ ਤੋਂ ਇੱਕ ਟਰੱਕ ਆਇਆ ਜਿਸ ਨੇ ਆਟੋ ਨੂੰ ਹਿੱਟ ਕੀਤਾ ਤੇ ਆਟੋ ਦੇ ਵਿੱਚ ਟੋਟਲ 5 ਸਵਾਰੀਆਂ ਸੀਗੀਆਂ ਜਿਨ੍ਹਾਂ ਵਿੱਚੋਂ ਮੁਹੰਮਦ ਤਬਾਰਕ ਜਿਹਦੀ ਉਮਰ 6 ਤੋਂ 7 ਸਾਲ ਹੈ ਉਹਦੀ ਡੈਥ ਹੋ ਗਈ ਹੈ ਜੀ ਤੇ ਉਹਦੇ ਨਾਲ ਉਹਨਾਂ ਦੇ ਨਾਲ ਉਹਦੀ ਨਾਨੀ ਸੀ ਜਿਹੜੀ ਰੀਨਾ ਇਹਦੀ ਉਮਰ 42 ਸਾਲ ਹੈ ਉਹ ਜ਼ਖਮੀ ਹੈ ਤੇ ਇੱਕ ਐਮ ਡੀ ਸਾਜਿਦ ਜਿਹਦੀ ਉਮਰ 40 ਸਾਲ ਹੈ ਉਹ ਵੀ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾ ਦਾਖਲ ਹੈ ਉਹ ਵੀ ਜ਼ਖਮੀ ਹੈ ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਹੋ ਰਿਹਾ ਹੈ ਕੀ ਮਾਮਲਾ ਦਰਜ ਕੀਤਾ ਗਿਆ ਹਾਂਜੀ ਜਿਹੜਾ ਮੁਹੰਮਦ ਤਬਾਰਕ ਦੇ ਨਾਨਾ ਜੀ ਮੁਹੰਮਦ ਮੁਸਤਾਫਾ ਦੇ ਬਿਆਨ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਟਰੱਕ ਚਾਲਕ ਦੇ ਬਤਨ ਲੇ ਟਰੱਕ ਚਾਲਕ ਐਕਸੀਡੈਂਟ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਸੀ ਟਰੱਕ ਜਿਹੜਾ ਸਾਡੇ ਕਬਜ਼ੇ 'ਚ ਤੇ ਟਰੱਕ ਚਾਲਕ ਨੂੰ ਜਲਦੀ ਜਲਦੀ ਅਸੀਂ ਗ੍ਰਿਫਤਾਰ ਕਰ ਲਿਆ